ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ ਹੈਗੀ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਤੇ ਅੱਜ ਆ ਗਈ ਦਿਨ ਆਪਾਂ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਜਾਣ ਦਾ। ਤੁਹਾਨੂੰ ਪਤਾ ਹੀ ਆਪਣੀ ਫੇਵਰਟ ਫੇਵਰਟ ਯਾਤਰਾ ਨਾ। ਤੇ ਅੱਜ ਹੈਗਾ ਆਪਾਂ ਤੁਰਨਾ ਤੇ ਟਾਈਮ ਹੋ ਗਿਆ ਸਵਾ ਕੁ ਗਿਆਰਾਂ ਦਾ ਹੋ ਗਿਆ, ਗਰਮੈਸ਼ ਵੀ ਬਹੁਤ ਹੋ ਗਈ। ਤੇ ਇਹ ਨਾ ਹੁਣ ਪੰਜ ਦਿਨ ਆਪਾਂ ਲਾਉਣੇ ਹੁੰਦੇ ਉੱਥੇ, ਪੰਜਵੇਂ ਦਿਨ ਮੁੜਾਂਗੇ ਤੇ ਪੰਜਾਂ ਦਿਨਾਂ ਦੇ ਪੰਜ ਹੀ ਐਪੀਸੋਡ ਆਉਣਗੇ, ਪੰਜ ਪਾਰਟ ਆਉਣਗੇ ਤੇ ਸਾਰਿਆਂ ਨੇ ਜ਼ਰੂਰ ਦੇਖਣੇ ਆ ਪੰਜ ਦੇ ਪੰਜ ਪਾਰਟ। ਗਾਂਹ ਨਹੀਂ ਦਿਖਾਉਣ ਲੰਘਾਉਣੇ ਨਹੀਂਗੇ ਤੇ ਆਪਾਂ ਤੁਹਾਨੂੰ ਸਾਰਿਆਂ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਨਾਲ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾਗਾ ਤੇ ਹੋ ਸਕੇ ਤਾਂ ਸਰਦਾ ਹੋਈ ਤਾਂ ਥੋੜੀ ਸ਼ੇਅਰ ਵੀ ਕਰ ਦਿਓ ਨਾ ਗਾਂਹ। ਤੇ ਸਾਰੇ ਪੂਰੇ ਵੇਖਣੇ ਆਗੇ, ਤੁਹਾਨੂੰ ਵਧੀਆ ਆਪਾਂ ਵਿਖਾਵਾਂਗੇ, ਦਰਸ਼ਨ ਕਰਾਵਾਂਗੇ ਤੇ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਹੋਏ। ਤੇ ਹੁਣ ਆਪਣੀ ਹੈਗੀ ਤਿਆਰੀ ਦਿਖਾਉਣਾ ਮੈਂ। ਕੱਲ੍ਹ ਦੇ ਲੱਗੇ ਹੋਈ ਤਿਆਰੀ 'ਚ ਆਪਾਂ ਆਲੂ ਉਲੂ ਆਪਾਂ ਬੰਨ ਲਿਆ, ਆਟਾ ਉਟਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੱਥ ਜੋੜ ਕੇ ਫਤਿਹ।
ਠੀਕ ਆ, ਹੱਥ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਫਤਿਹ। ਇਹ ਕੀ ਵੱਧਣੀ ਵਾਲਾ ਆਲੂ ਉਲੂ ਬੰਨ ਲਿਆ ਬਾਈ, ਆਟਾ ਤਿੰਨ ਗੱਟੇ ਆਲੂਆਂ ਦੇ ਹੋ ਗਏ। ਚੌਦਾਂ ਸੱਤ ਦਾ ਟਰਾਲਾ ਹੈਗਾ ਤੇ ਤਿਆਰੀ ਆ ਕੰਮ। ਹਜੇ ਘਰੇ ਆ, ਫਿਰ ਤੁਰਾਂਗੇ। ਇੱਧਰ ਰਾਜੇ ਘਰੇ ਖੜੇ ਸੀਗੇ, ਆਲੂ ਪਏ ਹੈਗੇ, ਆਲੂ ਲਾਲ ਆਲੂ।
ਉਹ ਭੋਗ ਪੈ ਗਿਆ, ਉਹਨੇ ਪੁੱਛਦੇ ਯਾਰ ਭੈਣ ਚੋ ਉਹਨੇ ਕਲਮੀਤ ਕੇ।
ਤਿਆਰੀ ਆ ਵੀ ਟਰਾਲਾ ਟਰੂਲਾ ਪੂਰਾ ਵਧੀਆ, ਗੱਦੇ ਗੁੱਦੇ ਲਾਏ ਵੇ ਹੈਗੇ।
ਹੈਲੋ ਹੈਲੋ ਹੈਲੋ।
ਚਾਚਾ ਜੀ ਖੜੇ ਅੰਦਰ, ਚਾਚਾ ਜੀ ਘਰੇ ਨਹੀਂ
ਕਿਹੜਾ ਆਦਮੀ ਆ?
ਹੈਗਾ ਕੋਈ। ਪੌੜੀ ਪੂੜੀ ਬੰਨ ਲਈ ਆਪਾਂ ਚੜਨ ਵਾਸਤੇ। ਛਤਰੀ ਲਾਤੀ ਆ ਕਹਿੰਦੇ, ਛਤਰੀ ਛਤਰੀ ਲਾਤੀ ਹੈਗੀ। ਦੋ ਹਜ਼ਾਰ ਛੇ ਤੋਂ ਆਪਾਂ ਜਾ ਰਹੇ ਹਾਂ ਕੰਟੀਨਿਊ, ਦੋ ਹਜ਼ਾਰ ਛੇ ਤੋਂ। ਤੇ ਪਹਿਲਾਂ ਮੰਨ ਲਓ ਵੀ ਬਾਨਵੇਂ ਤਰਾਨਵੇਂ ਚ ਦੋ ਕੁ ਵਾਰੀ ਬਾਨਵੇਂ ਤਰਾਨਵੇਂ ਚ ਗਏ ਸੀਗੇ ਆ, ਉਦੋਂ ਦਾ ਹੀ ਆਸ਼ਾ ਟਰੈਕਟਰ। ਫਿਰ ਜਦੋਂ ਦੋ ਹਜ਼ਾਰ ਛੇ ਚ ਗਏ ਉਦੋਂ ਸੀਗਾ ਸੁਪਰ ਹਿੰਦੁਸਤਾਨ। ਜਿਹੜਾ ਆਸ਼ੇ ਨੇ ਖਾਧਾ ਤੇਲ ਐਵਰੇਜ ਤੁਹਾਨੂੰ ਮੈਂ ਦੱਸਦਾ ਜਿੰਨਾ ਕੁ ਮੈਨੂੰ ਪਤਾ ਵੀ ਕਹਿੰਦੇ ਵੀ ਸੱਠ ਤੋਂ ਪੈਂਹਠ ਲੀਟਰ ਤੇਲ ਆਸ਼ੇ ਨੇ ਖਾਧਾ ਸੀਗਾ। ਫਿਰ ਦੋ ਹਜ਼ਾਰ ਛੇ ਚ ਜਾਣ ਲੱਗੇ ਕੰਟੀਨਿਊ ਤੇ ਹਿੰਦੁਸਤਾਨ ਪੰਜਾਹ ਦਾ ਜਿਹੜਾ ਹੁੰਦਾ ਉਹਨੇ ਖਾਧਾ ਸੀਗਾ ਪਚਾਸੀ ਤੋਂ ਨੱਬੇ ਲੀਟਰ। ਤੇ ਸੱਤ ਤੋਂ ਦੋ ਹਜ਼ਾਰ ਨੌ ਤੱਕ ਗਏ ਮਹਿੰਦਰਾ ਦੋ ਸੌ ਪੈਂਹਠ, ਉਹ ਖਾਂਦੇ ਬਵੰਜਾ ਕੁ ਲੀਟਰ, ਉਹਦਾ ਸੌਂਦਾ ਹੀ ਸੀਗਾ। ਫਿਰ ਦੋ ਹਜ਼ਾਰ ਦਸ ਤੋਂ ਆਪਾਂ ਵੀਹ ਦੋ ਹਜ਼ਾਰ ਵੀਹ ਤੱਕ ਗਏ ਆਂਗੇ ਉਨਾਹਠ ਗਿਆਰਾਂ ਤੇ, ਉਨਾਹਠ ਗਿਆਰਾਂ ਖਾਂਦਾ ਸੀਗਾ ਪਚਾਸੀ ਤੋਂ ਨੱਬੇ ਲੀਟਰ। ਫਿਰ ਦੋ ਹਜ਼ਾਰ ਇੱਕੀ ਬਾਈ 'ਚ ਤਾਂ ਗਏ ਨੇ ਆਪਾਂ, ਤੇਈ ਤੋਂ ਫਿਰ ਸੋਨਾਲੀਕਾ ਜਾਂਦੇ, ਸੋਨਾਲੀਕਾ ਵੀ ਨੱਬੇ ਪਚਾਨਵੇਂ ਲੀਟਰ ਖਾਂਦਾ ਹੈਗਾ। ਤੇ ਬਸ ਤਿੰਨ ਕੁ ਵਾਰ ਨਹੀਂ ਗਏ, ਉਹ ਵੀ ਕੋਈ ਜ਼ਰੂਰੀ ਕੰਮ, ਜ਼ਰੂਰੀ ਐਮਰਜੈਂਸੀ ਹੋਣ ਕਾਰਨ ਨਹੀਂ ਗਏ, ਨਹੀਂ ਜਾਂਦੇ ਹੈਗੇ ਹਰੇਕ ਵਾਰੀ। ਤੇ ਵੈਸੇ ਜੇ ਦੇਖਿਆ ਜਾਵੇ ਨਾ ਪਹਿਲਾਂ ਨਾਲੋਂ ਹੁਣ ਕਰੇਜ ਘੱਟ ਚੁੱਕਿਆ ਹੈਗਾ। ਜੇ ਮੈਂ ਗੱਲ ਕਰਾਂ ਦੋ ਹਜ਼ਾਰ ਸੋਲਾਂ ਤੱਕ ਬਹੁਤ ਕਰੇਜ ਹੁੰਦਾ ਸੀ, ਟਰਾਲੀ ਫੁੱਲ ਐ ਬੁੱਕ ਵੀ ਹੁੰਦੀ ਸੀ, ਮੰਨ ਲਓ ਪੈਂਤੀ ਪੈਂਤੀ ਜਾਣੇ ਹੁੰਦੇ ਸੀਗੇ ਟਰਾਲੀਆਂ 'ਚ ਵੀ। ਤੇ ਉਦੋਂ ਐਂ ਹੁੰਦਾ ਸੀ ਕਿ ਉਦੋਂ ਟਰਾਲੀਆਂ ਵੀ ਛੋਟੀਆਂ ਹੁੰਦੀਆਂ ਸੀਗੀਆਂ, ਮੰਨ ਲਓ ਗਿਆਰਾਂ ਬਾਰਾਂ ਫੁੱਟੀਆਂ ਹਨਾ। ਤੇ ਹੁਣ ਜਦੋਂ ਮੰਨ ਲਓ ਵੀ ਦੋ ਹਜ਼ਾਰ ਅਠਾਰਾਂ ਤੋਂ ਆਪਾਂ ਟਰਾਲੇ ਹੀ ਵੱਡੇ ਹੁੰਦੇ ਆਪਣੇ ਕੋਲ, ਚੌਦਾਂ ਫੁੱਟਾ, ਪੰਦਰਾਂ ਫੁੱਟਾ, ਤੇਰਾਂ ਫੁੱਟਾ, ਏਡੇ ਏਡੇ ਟਰਾਲੇ ਹੁੰਦੇ ਆ। ਤੇ ਲੋਕਾਂ 'ਚ ਅੱਗੇ ਨਾਲੋਂ ਘੱਟ ਚੁੱਕਿਆ ਜਾਣ ਦਾ, ਜਿਵੇਂ ਉਤਸ਼ਾਹ ਉਤਸ਼ਾਹ ਹੁੰਦਾ ਉਹ ਘੱਟ ਚੁੱਕਿਆ ਹੈਗਾ। ਤੇ ਪਹਿਲਾਂ ਤਾਂ ਵੀ ਪੈਂਤੀ ਪੈਂਤੀ ਜਾਣੇ ਖੜ੍ਹ ਕੇ ਜਾਂਦੇ ਹੁੰਦੇ ਟਰਾਲੀ 'ਚ ਵੀ, ਬੈਠਣ ਨੂੰ ਥਾਂ ਵੀ ਨਹੀਂ ਸੀ ਹੁੰਦਾ ਹੈਗਾ। ਤੇ ਹੁਣ ਥੋੜ੍ਹਾ ਜਿਹਾ ਫਰਕ ਪਿਆ ਲੋਕਾਂ 'ਚ, ਹਨਾ ਚਾਚਾ, ਜਾਣ ਦਾ ਫਰਕ ਇੱਧਰ ਦੇ ਪਾਸੇ ਮਗਰਲਾ ਕਹਿਣ ਦਾ।
ਹਾਂ ਹਾਂ
ਮੈਂ ਕਿਹਾ ਵੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਘੱਟ ਗਿਆ ਲੋਕਾਂ ਦਾ ਰੁਝਾਨ, ਘੱਟ ਗਿਆ ਜਾਣ ਦਾ, ਹੈਗਾ ਫਰਕ ਨਹੀਂ?
ਹਾਂ, ਹੈਗਾ ਹੈਗਾ।
ਪਹਿਲਾਂ ਤਾਂ ਪੈਂਤੀ ਪੈਂਤੀ ਜਾਣੇ ਹੁੰਦੇ ਆ, ਟਰਾਲੀ ਲਤੜ ਕੇ ਜਾਂਦੇ ਹੁੰਦੇ, ਅੱਧੇ ਨੂੰ ਖੜਨਾ ਪੈਂਦਾ ਹੁੰਦਾ ਵਿੱਚ। ਤੇ
ਹੁਣ ਤਿੰਨ ਸਾਲ ਹੋ ਗਏ, ਤਿੰਨ ਟਰਾਲੀਆਂ ਵੀ ਤਿੰਨ ਜਾਣ ਲੱਗ ਗਈਆਂ।
ਨਹੀਂ ਤੇ ਦੋ ਤਾਂ ਪਹਿਲਾਂ ਪੁਰਾਣੀਆਂ ਜਾਂਦੀਆਂ, ਤੀਜੀ ਟਰਾਲੀ ਕਿਤੇ ਨਾ ਕੋਈ ਕੋਈ ਨਾ ਕੋਈ ਲੈ ਜਾਂਦਾ ਹੈਗਾ।
ਹੂੰ।
ਕੋਈ ਤਾਂ ਹੋਊਗਾ ਵੀ ਜਦੋਂ ਦੋ ਜਾਂਦੀਆਂ ਨਹੀਂ ਤਾਂ ਤਿੰਨ ਜਾਂਦੀਆਂ, ਕੋਈ ਨਾ ਕੋਈ ਹੋਰ ਨਵਾਂ ਜੁੜਦਾ ਹੀ ਹੈਗਾ। ਤੇ ਵੈਸੇ ਲੋਕਾਂ ਦਾ ਉਤਸ਼ਾਹ ਘੱਟ ਗਿਆ, ਮੰਨਣਾ ਪਊ ਤੈਨੂੰ, ਫਰਕ ਪੈ ਗਿਆ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਲੈ ਕੇ। ਤੇ ਬਾਕੀ ਚਲੋ ਆਪਾਂ ਜਾ ਰਹੇ ਹਾਂਗੇ, ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਜੁੜੇ ਰਿਹਾ ਕਰੋ ਵੀਡੀਓ ਦੇ ਨਾਲ, ਤੇ ਲਾਈਕ ਲੂਈਕ ਕਰੀ ਚੱਲਿਓ। ਇੰਨੇ ਨਾਲ ਫਿਰ ਐਂ ਹੁੰਦਾ ਵੀਡੀਓ ਬਣਾਉਣ ਜੀ ਜਾ ਕਰ ਦਿਓ, ਲਾਈਕ ਜੇ ਆਉਂਦੇ ਆ, ਕਮੈਂਟ ਆਉਂਦੇ ਆ ਨਾ ਵੀ ਹੋਰ ਬਣਾ ਜੇ, ਹੋਰ ਵਧੀਆ ਤੋਂ ਵਧੀਆ ਬਣਾ ਜੇ। ਤੇ ਜਾ ਰਹੇ ਹਾਂ ਮੈਂ ਹੁਣ ਗੁਰਦੁਆਰਾ ਸਾਹਿਬ, ਤੇ ਅਰਦਾਸ ਕਰਾਵਾਂਗੇ, ਅਰਦਾਸ ਕਰਾ ਕੇ ਫਿਰ ਚਾਲੇ ਪਾਵਾਂਗੇ। ਇੱਧਰ ਆਪਣੇ ਬਣਿਆ ਹੋਇਆ ਗੇਟ ਬਹੁਤ ਸੁੰਦਰ, ਗਰਾਊਂਡ ਦੇ ਬਾਹਰ 'ਚ ਬਣਿਆ ਇਹ ਪੁਰਾਤਨ ਦਰਵਾਜ਼ਾ ਇਹ ਬਣਿਆ, ਨਾਲ ਇਹਦੇ ਜਿੰਮ ਬਣਾਈ ਹੈਗੀ। ਗਰਮੈਸ਼ ਬਹੁਤ ਹੋ ਗਈ ਹੈ ਬਾਈ। ਇਹ ਘਰੇ ਹੈਗਾ, ਇੱਕ ਟਰੈਕਟਰ ਹੈਗਾ, ਬਾਕੀ ਟਰੈਕਟਰ ਆਏ ਖੜੇ ਹੈਗਾ, ਹਾਲੈਂਡ ਵੀ ਆ ਗਿਆ ਇੱਕ ਟਰੈਕਟਰ। ਹਾਂ ਜੌਂਡੀਅਰ ਰਹਿ ਗਿਆ, ਉਹ ਨਹੀਂ ਆਇਆ ਹਜੇ। ਮੇਰਾ ਵੀ ਪਹਿਲਾਂ ਤਾਂ ਸੀਗਾ ਕੱਚਾ ਪੱਕਾ ਜਿਹਾ ਸੀਗਾ, ਮੇਰਾ ਵੀ ਇੰਨਾ ਮੂਡ ਜਿਹਾ ਹੈ ਨਹੀਂ ਸੀਗਾ। ਆ ਮੌਕੇ ਤਿੰਨ ਚਾਰ ਕੁ ਦਿਨਾਂ ਤੋਂ ਚੱਲ ਮੈਂ ਵੀ ਫਿਰ ਤਿਆਰੀ ਕਰ ਲਈ ਹੈਗੀ। ਪਹਿਲਾਂ ਕੱਚਾ ਪੱਕਾ ਜਿਹਾ ਕੰਮ ਹੀ ਸੀ ਮੇਰਾ ਵੀ। ਬਾਕੀ ਨਾ ਇਹ ਜਿਵੇਂ ਆਪਾਂ ਕਹਦੇ ਵੀ ਕਰਮਾਂ ਜਾਂ ਕਿਸਮਤ 'ਚ ਹੀ ਹੁੰਦਾ ਹੈਗਾ ਨਾ। ਟਾਇਰ ਟੂਰ ਨਵੇਂ ਟਰਾਲੇ ਦੇ, ਐ ਸੁੱਤਾ ਪੈ ਜਾਂਦਾ, ਹੈ ਵੀ ਬਹੁਤ ਟਰਾਲਾ। ਟਾਟਾ ਸੇਲ ਦਾ ਲੋਹਾ ਲੱਗਿਆ ਪੂਰਾ ਨਿੱਘਾ ਟਰਾਲਾ ਹੈਗਾ, ਜੱਪਦਾ ਨਹੀਂ ਜਮੀ। ਜਦੋਂ ਅਰਦਾਸ ਕਰਾਵਾਂਗੇ, ਅਰਦਾਸ ਕਰਾ ਕੇ ਚੱਲਾਂਗੇ।
ਲਓ ਜੀ, ਤੀਜਾ ਟਰੈਕਟਰ ਵੀ ਆ ਗਿਆ। ਸ੍ਰੀ ਅਕਾਲ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਪੰਜ ਕਰ ਦਿਓ ਹੁਣ, ਦੋ ਹੋਰ ਛੱਡ ਦਿਓ।
ਤੂੰ ਤੂੰ ਹੀ ਛੱਡ।
ਛੱਡ ਦੇ ਮੇਰਾ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਗੁਰੂ ਸਾਹਿਬ ਜੀ ਤੰਦਰੁਸਤੀਆਂ ਬਖਸ਼ੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਚਲੋ ਵੀ ਸੰਗ ਤੇ ਤੁਰ ਪਏ ਹੁਣ ਆਪਾਂ
ਨਗਰ ਤੋਂ ਸੰਗਤਾਂ ਤੁਰ ਪਈਆਂ, ਲਿਜਾਣੀਆਂ ਤੂੰ ਹੀ ਆ।
ਪਿੰਡ ਦਦਾਰੇ ਵਾਲੇ ਤੋਂ
ਦਦਾਰੇ ਵਾਲੇ ਤੋਂ ਜੀ ਸੰਗਤਾਂ ਤੁਰ ਪਈਆਂ।
ਤੁਰ ਪਈਆਂ।
ਅਸੀਂ ਤਾਂ ਚੱਲੇ ਆਂ ਜੀ ਬਾਬਾ ਜੀ, ਆਨੰਦਪੁਰ ਹੋਲੇ ਮਹੱਲੇ ਦੇ ਚੱਲੇ ਆਂ ਜੀ ਅਸੀਂ।
ਕਾਲਿਆ ਦੇ ਕੋਈ ਇੰਟਰਵਿਊ, ਇੰਟਰਵਿਊ ਦੇ ਫੁੱਲ ਵੀ ਕਿੰਨੇ ਦਿਨ ਲਾਵਾਂਗੇ ਤੇ ਕੀ ਹਿਸਾਬ ਕਿਤਾਬ ਹੋਊਗਾ।
ਇੰਟਰਵਿਊ ਦੇ ਦਿੰਨੇ ਆ। ਆਪਾਂ ਪਹਿਲਾਂ ਇੱਥੋਂ ਜਾਵਾਂਗੇ ਭਾਈ ਟਾਹਲੀ ਸਾਹਿਬ ਗੁਰਦੁਆਰੇ ਰਾਏਕੋਟ, ਉਦੋਂ ਗਾਂਹ ਜਾਵਾਂਗੇ ਆਪਾਂ ਭਾਈ ਰਾੜਾ ਸਾਹਿਬ।
ਠੀਕ ਠੀਕ ਆ ਜੀ, ਠੀਕ ਆ ਜੀ,
ਰਾੜਾ ਸਾਹਿਬ ਤੋਂ ਹੁੰਦੇ ਹੋਏ ਆਪਾਂ ਜਾਵਾਂਗੇ ਸਰਹੰਦ ਫਤਿਹਗੜ੍ਹ ਸਾਹਿਬ, ਉੱਥੇ ਰਾਤ ਰਵਾਂਗੇ ਜੀ।
ਠੀਕ ਆ ਜੀ। ਉੱਥੇ ਰਾਤ ਰਵਾਂਗੇ।
ਉੱਥੋਂ ਸੁਬਾਹ ਇਸ਼ਨਾਨ ਪਾਣੀ ਕਰਕੇ, ਚਾਹ ਚੂ ਪੀ ਕੇ ਤੇ ਦੂਜਾ ਮੱਥਾ ਟੇਕ ਕੇ ਫਿਰ ਉੱਥੋਂ ਤੁਰਾਂਗੇ ਜੀ, ਪ੍ਰਸ਼ਾਦਾ ਪਾਣੀ ਛਕਾਂਗੇ ਉੱਥੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਫਿਰ ਕਿਹੜੇ ਅੱਗੇ ਕਿਹੜੇ ਗੁਰਦੁਆਰੇ ਆਉਣਗੇ?
ਫੇਰ ਮੋਰਿੰਡੇ ਜਾਵਾਂਗੇ ਜੀ ਅਸੀਂ,
ਫਿਰ ਜਿਵੇਂ ਮੋਰਿੰਡੇ ਵੇਦੀ ਜਾਵਾਂਗੇ ਜੀ।
ਹਾਂਜੀ,
ਫਿਰ ਉਹ ਗੁਰਦੁਆਰੇ ਧਾਮ ਆਉਂਦੇ ਆ ਦੋ ਤਿੰਨ, ਉਹ ਹੁੰਦੇ ਹੋਏ ਫਿਰ ਆਨੰਦਪੁਰ ਸਾਹਿਬ
ਠੀਕ ਆ ਜੀ, ਠੀਕ ਆ ਜੀ,
ਸ਼ਾਮ ਨੂੰ ਪਹੁੰਚਾਂਗੇ ਜੀ ਪਰਸੋਂ।
ਸ਼ਾਮ ਨੂੰ, ਜਿੱਥੇ ਸਿੰਘ ਸਜੇ ਸੀ, ਜਿੱਥੇ ਅੰਮ੍ਰਿਤ ਪਾਣੀ ਛਕਾਇਆ ਸੀ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਨੇ ਛਕਾਇਆ ਸੀ, ਉੱਥੇ ਪਹੁੰਚਣਾ ਜੀ।
ਠੀਕ ਆ ਜੀ, ਠੀਕ ਹੈ, ਠੀਕ ਆ ਜੀ।
ਹਾਂਜੀ, ਉੱਥੇ ਫਿਰ ਦੋ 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 ਰਾਤਾਂ ਲਾਵਾਂਗੇ ਜੀ ਉੱਥੇ, ਦੋ ਰਾਤਾਂ ਦੋ ਰਾਤਾਂ ਲਾ ਕੇ ਇਸ਼ਨਾਨ ਪਾਣੀ ਕਰਕੇ, ਪੁੰਨਿਆ ਨਹਾ ਕੇ ਮੁੜ ਕੇ ਉੱਥੋਂ ਜੀ ਤੁਰ ਪਾਂਗੇ।
ਦੋ ਦਿਨ ਦੋ ਰਾਤ ਰਵਾਂਗੇ। ਠੀਕ ਆ ਜੀ। ਪੁੰਨਿਆ ਨਹਾ ਕੇ। ਹਾਂਜੀ, ਠੀਕ ਆ ਜੀ। ਫਿਰ ਵਾਪਸੀ ਵੇਲੇ ਰੂ
ਮੁੜ ਕੇ ਬਾਬਾ ਬੁੱਢਾ ਸਾਹਿਬ ਦੇ ਗਾਂਹ ਜਾਵਾਂਗੇ, ਬਾਬਾ ਬੁੱਢਾ ਸਾਹਿਬ ਦੇ ਪਹਿਲਾਂ।
ਵਾਪਸੀ ਵੇਲੇ ਪਰਿਵਾਰ ਵਿਛੋੜਾ
ਮੁੜ ਕੇ ਉੱਥੇ ਉਦੋਂ ਆਉਂਦੇ ਹੋਏ ਕਿੱਥੇ ਵਿਛੋੜਾ ਪਿਆ ਸੀ ਪਰਿਵਾਰ ਦਾ, ਮੁੜ ਕੇ ਉੱਥੇ ਜਾਵਾਂਗੇ ਜੀ।
ਬਾਬਾ ਬੁੱਢਣ ਸ਼ਾਹ, ਬਾਬਾ ਗੁਰਦਿੱਤਾ ਜੀ।
ਬਾਬਾ ਬੁੱਢਣ ਸਾਹਿਬ ਦੇ ਪਹਿਲਾਂ ਜਾਵਾਂਗੇ, ਮੁੜ ਕੇ ਵਿਛੋੜਾ ਸਾਹਿਬ ਜਾਵਾਂਗੇ।
ਠੀਕ ਆ ਜੀ,
ਉਦੋਂ ਮੁੜ ਕੇ ਬਾਬਾ ਭਾਈ ਸੰਗਤ ਇਕੱਠੀ ਹੋ ਕੇ ਚਮਕੌਰ ਸਾਹਿਬ।
ਹਾਂਜੀ। ਠੀਕ ਆ ਜੀ।
ਚਮਕੌਰ ਸਾਹਿਬ ਗੁਰਦੁਆਰੇ ਤਿੰਨ ਚਾਰ ਜਿੱਥੇ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ।
ਠੀਕ ਆ ਜੀ।
ਉੱਥੇ ਗੁਰੂ ਗੋਬਿੰਦ ਸਿੰਘ ਨੂੰ ਉੱਥੇ ਦਰਸ਼ਨ ਦਰਸ਼ਨ ਕਰਾਂ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਆ, ਉਹਦੇ ਦਰਸ਼ਨ ਕਰਾਂਗੇ ਜੀ।
ਦਰਸ਼ਨ ਕਰਾਂਗੇ।
ਠੀਕ ਆ ਜੀ।
ਹਾਂਜੀ।
ਚਮਕੌਰ ਸਾਹਿਬ।
ਚਮਕੌਰ ਸਾਹਿਬ।
ਠੀਕ ਆ ਜੀ।
ਉਦੋਂ ਮੁੜ ਕੇ ਜੀ ਰਾਹ 'ਚ ਹੁੰਦੇ ਹੋਏ ਧਾਮ ਵੇਖਦੇ ਉਹ ਕਰਦੇ ਆਏ ਦਰਸ਼ਨ।
ਹਾਂਜੀ। ਹਾਂਜੀ।
ਫਿਰ ਆਵਾਂਗੇ ਜੀ ਮਾਛੀਵਾੜਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਟਿੰਡ ਨੂੰ ਸਰਾਣਾ ਲੱਗ ਪਏ ਸੀ ਜੀ ਜੰਗਲਾਂ ਦੇ ਵਿੱਚ ਕੰਡਿਆਂ ਦੇ ਉੱਤੇ ਜੀ।
ਠੀਕ ਆ ਜੀ। ਜੰਗਲਾਂ ਦੇ ਵਿੱਚ। ਠੀਕ ਆ ਜੀ।
ਹਾਂ, ਮਾਛੀਵਾੜੇ।
ਠੀਕ ਆ ਜੀ।
ਉਦੋਂ ਬਾਅਦ ਜੀ ਫਿਰ ਆਵਾਂਗੇ
ਮਹਿਤੀਆਣਾ ਸਾਹਿਬ।
ਉਦੋਂ ਬਾਅਦ ਚ
ਉਦੋਂ ਬਾਅਦ ਚ ਮਹਿਤੀਆਣਾ ਸਾਹਿਬ।
ਹੁੰਦੇ ਹੁੰਦੇ ਫਿਰ ਪਿੰਡ।
ਹੁਣ ਮਹਿਤੀਆਣਾ ਸਾਹਿਬ ਮੱਥਾ ਟੇਕ ਕੇ ਉੱਥੇ ਪ੍ਰਸ਼ਾਦਾ ਛਕਣਾ ਜੀ, ਪ੍ਰਸ਼ਾਦਾ ਛਕਿਓ, ਜਿਹਨੇ ਚਾਹ ਪੀਣੀ ਚਾਹ ਪੀਓ।
ਹਾਂਜੀ।
ਉਦੋਂ ਬਾਅਦ ਮੱਥਾ ਟੇਕ ਕੇ ਸਾਰਾ ਗੁਰ ਨਗਰ ਦਾ ਸਾਰਾ ਕੁਝ ਵੇਖ ਕੇ ਉੱਥੇ ਪੰਜਵੇਂ ਦਿਨ ਸ਼ਾਮ ਨੂੰ ਅੱਠ ਨੌ ਅੱਠ ਨੌ ਵਜੇ, ਸੱਤ ਵਜੇ, ਅੱਠ ਵਜੇ ਪਿੰਡ ਆਵਾਂਗੇ।
ਹਾਂ। ਹਾਂਜੀ। ਪੰਜਵੇਂ ਦਿਨ ਸ਼ਾਮ ਨੂੰ ਸੰਗਤਾਂ ਹਾਂ ਸੰਗਤਾਂ ਜਿਵੇਂ ਸੰਗਤਾਂ ਖੁਸ਼ੀ ਖੁਸ਼ੀ ਜਾ ਰਹੀਆਂ, ਉਵੇਂ ਖੁਸ਼ੀ ਖੁਸ਼ੀ ਵਾਪਸ ਮੁੜਨ, ਹਨਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਹਾਂਜੀ, ਤਿੰਨ ਟਰੈਕਟਰ ਆ ਜੀ ਆਪਣੇ, ਦੋ ਮਗਰ ਆ ਰਹੇ ਆ, ਆਪਣਾ ਮੂਹਰੇ ਜਾ ਰਿਹਾ।
ਠੀਕ ਹੈ ਜੀ। ਹਾਂਜੀ। ਆਪਾਂ ਪਹਿਲੇ ਨੰਬਰ ਤੇ ਆ।
ਆਪਾਂ ਪਹਿਲੇ ਨੰਬਰ ਤੇ ਆ।
ਬਾਕੀ ਹਾਂਜੀ।
ਆਪਾਂ ਹਰ ਸਾਲ ਹੀ ਮੂਹਰੇ ਹੁੰਦੇ ਆ। ਆਪਾਂ ਨੂੰ ਪਤਾ ਵੀ ਕਿੱਥੇ ਰਹਿਣਾ, ਕਿੱਥੇ ਮੱਥਾ ਟੇਕਣਾ, ਕੀ ਕਰਨਾ, ਕੀ ਨਹੀਂ ਕਰਨਾ।
ਵਧੀਆ।
ਉੱਥੇ ਆਪਾਂ
ਬਾਕੀ ਦੂਜਾ ਕੀ ਮੇਰੇ ਯਾਦ ਹੈ, ਮੈਂ ਭੁੱਲ ਗਿਆ ਕੋਈ ਹੋਰ।
ਪੁੱਛਿਆ ਕਰ ਸਵਾਲ, ਸਵਾਲ ਪੁੱਛਿਆ ਕਰ। ਆਪਾਂ ਆਪਾਂ ਬਣਾਉਣੇ ਦੋਨੇ ਪਿੰਡ ਵੀ ਬਣਾਇਆ ਕਰਾਂਗੇ।
ਤੇ ਹਾਂ, ਬਾਕੀ ਅਸੀਂ ਤੁਹਾਨੂੰ ਨਾ ਪੰਜ ਦਾ ਪੰਜ ਦਿਨ ਲਾਉਣੇ ਆ, ਪੰਜ ਦਿਨਾਂ ਦੇ ਪੰਜ ਹੀ ਪਾਰਟ ਬਣਾਵਾਂਗੇ, ਪੰਜ ਐਪੀਸੋਡ ਆਉਣਗੇ,
ਹੁਣ ਕੀ ਆ, ਮੈਨੂੰ ਗੱਟਾ ਫੜਾਤਾ ਕਿਸੇ ਨੇ।
ਹਾਂ, ਪੰਜ ਆਉਣਗੇ ਵੀ।
ਸਾਰਿਆਂ ਨੇ ਫੁੱਲ ਫੁੱਲ ਵੇਖਣੇ ਆ।
ਝੋਹਾ ਮੰਗਿਆ ਸੀ, ਹਾਲੇ ਤਾਂ ਇੱਥੇ ਹੀ ਆ।
ਸ਼ੇਅਰ ਕਰਨੇ ਆ ਵੀਰ ਮੇਰੇ, ਲਾਈਵ ਕਰਨਾ, ਲਾਈਕ ਕਰਨਾ, ਸਾਰਾ ਕੁਝ ਕਰਨਾ ਵੀਰੇ, ਕਮੈਂਟ ਕਰਨੇ ਆ, ਦੱਸਿਓ ਸਾਡਾ ਵਿੱਚ ਜੇ ਕੋਈ ਗਲਤੀ ਹੋਈ ਸਾਨੂੰ ਦੱਸ ਦਿਓ।
ਹਾਂ, ਲਾਈਕ ਕਮੈਂਟ, ਹਾਂ ਇਹ ਕਮੈਂਟਾਂ ਵਿੱਚ ਦੱਸਣਾਗਾ।
ਉਹਦਾ ਹੁਣ ਕੀ ਕਰਨਾ, ਚੱਲ ਫੜਾਤਾ ਹੁੰਦਾ ਸੀ ਤਾਂ
ਹਾਂ, ਕਮੈਂਟਾਂ 'ਚ ਦੱਸਣਾ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਦਰਸ਼ਨ ਕਰਾਵਾਂਗੇ। ਚਲੋ ਮਿਲਦੇ ਹੁਣ ਅੱਗੇ ਜਾ ਕੇ।
ਪੈ ਗਏ ਪੱਟੋ ਦੇ ਰਾਹ।
ਹੁਣ ਤੁਰ ਪਿਆਂਗੇ, ਫਿਰ ਤੁਹਾਨੂੰ ਦੱਸਾਂਗੇ ਬੰਦੇ ਆਪਣੇ ਟਰਾਲੀ ਕਿੰਨੇ ਆਗੇ।
ਫਿਰ ਆਪਾਂ ਜਾ ਕੇ ਟਾਹਲੀ ਸਾਹਿਬ ਬਣਾਵਾਂਗੇ
ਹਾਂ
ਰੋਕਣਾ ਤਾਂ ਇੱਥੇ
ਵੀ ਇੱਥੇ
ਹਾਂ
ਭੱਜ ਕੇ ਮੂਹਰੇ ਆ
ਕਿਵੇਂ ਦੁੱਧ ਪੀਤਾ ਸੀ
ਹਾਂ
ਜਾਵੇ ਹਲੇ ਤਾਂ ਬਸ
ਉਸ ਝੋਟੀ ਉਹ ਉੱਥੇ ਬਣਾਵਾਂਗੇ ਉੱਥੇ।
ਤੇ ਹਾਂ ਠੀਕ ਆ ਜੀ, ਮਿਲਦੇ ਅੱਗੇ।
ਅਸੀਂ।
ਲਓ ਜੀ, ਤੇਲ ਪਾਉਣ ਲੱਗਿਆ। ਟੈਂਕੀ ਤੇਲ ਕਿੰਨਾ ਹੈਗਾ ਪਹਿਲਾਂ?
ਅੱਛਾ ਤੱਕ ਦੀ ਮੈਂ ਜਾਣਦਾ
ਉਹ ਤੇਲ ਕਿੰਨਾ ਹੈਗਾ ਪਹਿਲਾਂ
ਤੇਲ ਦਾ ਪੰਜ ਸੱਤ ਲੀਟਰ।
ਬਈ? ਆਪੇ ਐਵਰੇਜ ਕੱਢਾਂਗੇ, ਤੁਹਾਨੂੰ ਦੱਸਾਂਗੇ ਵੀ ਕਿੰਨੀ ਦਿੰਦਾ ਹੈਗਾ।
ਅੱਛਾ, ਵੀਡੀਓ ਬਣਾ, ਵੀਡੀਓ ਬਣਾਈ ਜਾਂਦੇ।
ਤੁਹਾਨੂੰ ਸਾਰਾ ਵਿਖਾਵਾਂਗੇ ਬਈ। ਥੋੜਾ ਹੀ ਤੇਲ ਆਉਣਾ
ਓਏ ਇੱਕ ਨਾ ਲੀਟਰ ਜਿਹੜਾ ਹੁੰਦਾ ਰੱਖ ਲਈ ਜਾਂ ਵਿੱਚ ਰੋਕ ਲੈ, ਮਗਰੈਲ ਪਾ ਲਈ।
ਮੁੱਲਾ
ਹਾਂ, ਇੱਕ ਲੀਟਰ ਪਾ ਦੇ।
ਮਗਲੇ ਵਾਲਾ
ਹੈਗਾ ਨਿਆਣੇ ਬੜੇ।
ਉੱਥੋਂ ਲੈਣਾ ਪਊ ਮੈਨੂੰ ਤੇਰੇ ਕੋਲ ਹੈਗਾ?
ਮੈਂ ਗੱਲ ਤੇ ਲੈ ਲਿਓ।
हाँ,
ਚੱਲ ਲੈ ਅੰਦਰ ਫੜਦਾ ਰੋਟੀ।
नहीं तो खुला वाला सस्ता मिल जाएगा भाई।
ਜਿਹੜੇ ਸਾਥ ਤੇਰੇ ਚੰਗਾ ਜਿਹਦੇ
ਨਹੀਂ ਨਹੀਂ, ਬੰਦ ਲਾਣਾ, ਬੰਦ ਹੀ ਤਾਂ ਉਹ ਲੀਟਰ ਲਾ।
जाके बीच वाली वाला ले लो।
ਤੁਹਾਨੂੰ ਐਵਰੇਜ ਦੱਸਾਂਗੇ ਕਿੰਨੀ ਕੱਢਦਾ ਹੈਗਾ।
ਰੋਕ ਲਾਂਗੇ ਵਿੱਚ ਨਾ। ਸਤਿ ਸ਼੍ਰੀ ਅਕਾਲ ਜੀ।
ਤੇ ਉਹਨਾਂ ਦਾ ਰਿਸੈਪਟਰ ਟੀਕਾ ਦੇ ਦਿਓ।
पंडित एक मिनट भाई,
ਚਲਾ ਲਓ ਆਪ ਜ਼ੀਰੋ ਹੀ ਕਰਕੇ।
ਆ ਵੀ ਆ ਬਈ ਜੇ ਤੁਹਾਨੂੰ ਕਿਸਮਤ ਦੀ ਜਾਂ ਕਰਮਾਂ ਦੀ ਗੱਲ ਆ, ਐਗਜ਼ਾਮਪਲ ਸਭ ਤੋਂ ਵੱਡੀ ਆਹ ਵੀ। ਤੂੰ ਆਪ ਹੀ ਦੱਸ ਕਿਵੇਂ ਸੀ ਅੱਜ ਤੇਰਾ ਜਾਣਾ ਨਹੀਂ ਸੀ ਪਹਿਲਾਂ?
ਜਮਾ ਪਲਾਨ ਨਹੀਂ ਸੀ ਬਈ ਜਾਣ ਦਾ, ਮੌਕੇ ਤੇ ਤਿਆਰ ਹੋਇਆ।
ਹਾਂ,
ਬਾਅਦ ਪੁੱਛੇ ਨਾ ਕੀ ਕੀ ਹੋਇਆ ਕੀ ਨਹੀਂ ਹੋਇਆ।
ਇਹ ਮੁੰਡਾ
ਘਟਨਾ ਨੂੰ ਬਾਅਦ ਚ ਦੱਸਾਂਗੇ ਉੱਥੇ ਪਹੁੰਚ ਗਏ ਵੀ ਕੀ ਕੀਤਾ ਤੇ ਕੀ ਨਹੀਂ।
ਹਾਂ ਬਾਅਦ ਚ ਸਸਪੈਂਸ ਆਗਾ, ਇਹ ਗਾਂਹ ਵਾਲੇ ਬਲੌਗ ਜਦੋਂ ਤੋਂ ਦੱਸਾਂਗੇ।
ਸਸਪੈਂਸ ਬਹੁਤ ਤਕੜਾ ਹੈਗਾ।
ਹਾਂ ਦੱਸ ਤੇ ਮਤਲਬ ਵੱਡੀ ਐਗਜ਼ਾਮਪਲ ਇਹ ਆ ਵੀ ਕਰਮਾਂ ਤੋਂ ਕਿਸਮਤ ਤੋਂ ਬਿਨਾਂ ਨਹੀਂ ਹੁੰਦਾ।
ਉਹ ਲਿਆ ਥੋੜੀ ਦੌੜਦਾ ਯਾਰ, ਪਾ ਦੇ ਵਿੱਚ ਆ ਫੜੇ ਨੂੰ ਪਾ ਦੇ ਪੈਸੇ।
ਬਾਕੀ ਉਹ ਲੈ ਲਿਆ ਕਹਿੰਦੇ ਮੁਗਲੈਲ ਲੀਟਰ ਭਰ ਕੇ ਟੈਂਕੀ ਲੀਟਰ ਮਾਰਾ ਮੁਗਲੈਲ ਦਾ।
हौली करे हौली
ਇਹਦੇ ਕੋਲ ਧਰ ਲੈ ਗੋਡਿਆਂ ਦੇ
ਉਹ ਨੇੜੇ ਜਾਣ ਵਾਲੀ ਆ। ਆ ਬੰਦ ਹੋਈ ਕਿਰਾ ਹੋ ਗਿਆ।
भाई जी भाई भाई
ਛੱਤੀ ਉਹ ਚੱਕਰ ਤੇ ਛੱਡਿਆ ਨਾੜ ਕਰਾਂ ਕਹਿੰਦੇ ਉਹ ਕੰਮ ਹੋ ਗਿਆ।
ਪਾ ਦੇ ਵਿੱਚ ਫਿਰ ਫਿਰ ਖੜਾ ਤੇ ਰੋਕ ਕੇ ਪਾਵਾਂ ਇੱਥੇ ਥੋੜਾ।
ਲੈ ਮੁਗਲਾ ਦਾ ਲੀਟਰ ਪਾਇਆ ਵਿੱਚ।
मना समाज ਸਰ ਆਨੰਦਪੁਰ ਸਾਹਿਬ ਚਲੇ।
ਹਾਂ ਹਾਂ, ਇੰਨਾ ਕੁ ਰੱਖ ਦੇ ਤੇਰੇ
ਮੋੜਾਂ ਦੀ ਤਾਂ ਫੁੱਲ ਆਊਗੀ, ਮੋੜਾਂ ਦੀ ਟੈਂਕੀ ਫੁੱਲ ਆ।
ਮਲਾ ਦੇ ਪਾਣੀ
ਵੇਖ ਕੇ ਮਾੜਾ ਇਧਰ
एक
ਚਲਾ ਲੈਂਦੇ ਲੱਗਿਆ ਰਿਹਾ ਫੁੱਲ ਕਰ ਦੇ। ਸਿੱਧੇ ਕਰ ਲਈ ਪੈਸੇ ਚੰਗਾ, ਆਪਾਂ ਪੂਰੇ ਕਰ ਦੇਣੇ ਪਚਵੰਜਾ ਸੌ ਪੂਰੇ ਕਰ ਲੈ ਪੈਸੇ
ਮਾਰਾ ਲੱਗਿਆ ਰਿਹਾ ਉਹ ਜ਼ੀਰੋ ਕਰ ਲਾ,
भाई ऐसे चलिए भाई, लो नहीं चलिए
ਪਰ ਆ ਗਿਆ ਓਏ ਕਾਹਨੇ ਕਰ
भाई, एक मिनट जाने।
ਪਾ ਦੇ ਪੂਰੇ ਪੈਸੇ, ਸਿੱਧੇ ਕਰ ਲਈ ਪੈਸੇ, ਐ ਲੋਟ ਨਹੀਂ ਆਉਣਾ।
अरे साढ़े अड़तालीस
ਪੂਰਾ ਕਰ ਦੇ ਹੁਣ।
ਠੀਕ ਹੈ, ਦੇਖੋ ਕਿੰਨਾ ਹੋ ਗਿਆ ਆਪਣਾ ਉਹ ਮਗਲੈਲ
तीन सौ तीन सौ ਇਕਵੰਜਾ ਸੌ ਸਾਢੇ ਇਕਵੰਜਾ ਸੌ ਜੀ।
ਇਹ ਬਈ ਪਚਵੰਜਾ ਲੀਟਰ
ਸਾਢੇ ਇਕਵੰਜਾ ਸੌ।
हाँ जी
ਪੈ ਗਿਆ ਬਈ।
ਆ ਕਿਹੜਾ ਸਕੈਨਰ ਰੱਖ ਲਿਆ ਤੇਰਾ?
ਭਰ ਗਈ ਜਮਾ ਹੈ ਓਏ ਟੈਂਕੀ ਵੇਖ ਭਰ ਗਈ ਫਿਰ।
ਮੈਂ ਦੇਖੀ ਮੈਂ ਦੇਖੀ ਨਹੀਂ ਕਿੰਨੇ ਕਿਹੜਾ ਸਕੈਨਰ ਕਿਹੜਾ ਤੇਰਾ? ਉਣੀ ਹੋ ਗਈ, ਇਹ ਤਾਂ ਨਹੀਂ ਭਰੀ ਹੋਣੀ,
ਦੇਖ
ਇਹ ਤਾਂ ਉਣੀ ਆ, ਦੋ ਦੋ ਲੀਟਰ ਹੋਣੀ ਆ।
ਪਚਵੰਜਾ ਲੀਟਰ ਪਚਵੰਜਾ ਪੈ ਗਿਆ ਵੀ ਤਿੰਨ ਕੁ ਪਹਿਲਾਂ ਹੋਊਗਾ। ਸੱਠ ਲੀਟਰ ਟੈਂਕੀ ਹੁੰਦੀ ਇਹਦੀ। ਤੇ ਤੁਹਾਨੂੰ ਦੱਸਾਂਗੇ ਐਵਰੇਜ ਇਹ ਕਿੰਨਾ ਉਹ ਕੱਢਦਾ ਹੈਗਾ, ਸਭ ਦੱਸਾਂਗੇ ਤੁਹਾਨੂੰ।
ਮੈਨੂੰ ਭੈਣ ਜੀ ਲੱਗ ਗਿਆ ਖਾਣਾ ਖਾ ਕੇ ਖਾ ਕੇ
ਚਲੋ ਜੀ ਕਾਲਾ ਜੀ,
ਬਾਈ ਜੀ, ਇੱਥੇ ਸੰਗਤ ਨੂੰ ਸੇਵਾ ਕੀਤੀ ਆ।
ਨਿਆ ਨਿਹਾਲ ਸਿੰਘ ਵਾਲੇ ਰੁਕੇ ਸੀ।
ਨਿਹਾਲ ਸਿੰਘ ਵਾਲੇ ਰੁਕੇ ਮੈਂ ਹੋਲੇ ਮਹੱਲੇ ਦੇ ਜਾਂਦੇ ਹੋਏ ਤੇ ਅਸੀਂ ਤੇ ਪ- ਪਾਣੀ ਸੰਗਤ ਵਾਸਤੇ ਲਿਆ, ਚਾਰ ਕਿਲੋ ਪਾਣੀ ਦੇ ਲਏ ਆ, ਵੀਹ ਪੀਸ ਆਹ ਲਏ ਆ ਨਾ ਸੰਗਤ ਨੂੰ ਤੋਂ ਵੰਡਣੇ ਆਪਾਂ।
ਚਾਰ ਕਰੇਟ ਦਾ ਪਾਣੀ ਦੇ ਵਾਲੇ ਛੋਟੀਆਂ ਬੋਤਲਾਂ ਤੇ ਵੀਹ ਮਾਝੇ ਦੇ ਆਪਾਂ ਸੰਗਤ ਨੂੰ ਵਰਤਾਉਣੇ ਆ। ਚਲੋ ਆਜੋ। ਹਾਂਜੀ, ਆਹ ਜਿਹੜੇ ਆਪਣੇ ਇੱਥੇ ਰੋਡ ਵਾਲੇ ਮੰਡੀ ਨਿਹਾਲ ਸਿੰਘ ਵਾਲੇ ਲੋਕ ਤਾਂ ਜਾਣਦੇ ਹੈਗੇ ਕਾਲਾ।
ਹਾਂਜੀ ਹਾਂਜੀ ਭਾਈ ਜੀ, ਆਪਣੀ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕੀ ਗਲਤ ਆ ਕੀ ਸਹੀ ਆ, ਗਲਤ ਚੀਜ਼ ਵੀ ਦੱਸਿਆ ਕਰੋ।
ਹਾਂ ਸਹੀ ਆ। ਹਾਂ ਉਹ ਦੱਸਣਾ ਨੂੰ ਬਾਕੀ ਦੱਬ ਕੇ ਸਪੋਰਟ ਕਰੋ ਸਾਨੂੰ। ਵੇਖ ਕੇ ਕਾਲਾ, ਰੁਕ ਜਾ ਰੁਕ ਜਾ ਰੁਕ ਜਾ। ਰੋਡ ਪਾਰ ਕਰ ਰਹੇ ਹਾਂ ਅਸੀਂ ਹੁਣ ਗੱਡੀ ਤੇ। ਬਾਕੀ ਇੱਧਰ ਲਿਖਾ ਰਿਹਾ ਹੋਲਾ ਮਹੱਲਾ ਲਿਖਾ ਰਹੇ ਆ ਇੱਧਰ ਮੁੰਡੇ, ਹੋਲਾ ਮਹੱਲਾ ਦੋ ਹਜ਼ਾਰ ਪੱਚੀ। ਹਾਂ ਤੂੰ ਕਿਵੇਂ ਫਿਰਦਾ ਬਈ? ਆ ਪਿੰਡ ਆ ਕਹਿੰਦਾ ਮੈਂ, ਇਹ ਕਹਿੰਦਾ ਮੋਟਰਸਾਈਕਲ ਤੇ ਜਾਊਂਗਾ, ਇਹ ਕਹਿੰਦਾ ਮੋਟਰਸਾਈਕਲ ਤੇ ਜਾਊਂ ਪਲਟੀਨੇ ਤੇ।
ਮੇਰਾ ਵੀ ਜੀ ਕਰਦਾ ਯਾਰ। ਨਾਲ ਲੈ ਕੇ ਚੱਲਾਂਗੇ।
ਉਹ ਭੈਣ ਨੇ ਉਹ ਜਾ ਵੜਾ ਹੈਪੀ ਜਿਹਨੇ ਜਾਣਾ, ਤੂੰ ਉਹ ਕੱਚਾ ਕੱਪ ਗਿਆ।
ਮੈਂ ਲੈ ਲੈ ਕੇ ਨਾਲ ਪਾ ਗਿਆ। ਕੀ ਹੋ ਗਿਆ ਜੀ?
ਘਰੇ ਹੈ
ਹੈਂ, ਕੀ ਹੋ ਗਿਆ?
ਹੁਣ ਕਹੇ ਲਓ ਜੀ, ਹੋਲਾ ਮਹੱਲਾ ਦੋ ਦੋ ਕੇ ਪੱਚੀ, ਜੇ ਮੇਰੇ ਨਾਲ ਦੋ ਕੇ ਦਾ ਜ਼ੀਰੋ ਆਉਂਦੇ, ਜ਼ੀਰੋ ਬਾਹਲੀ ਜੱਚਣੀ ਸੀ। ਚਲੋ ਜਿਵੇਂ ਇਹਨਾਂ ਨੂੰ ਪ- ਲੱਗਿਆ ਬੈਸਟ ਮੁੰਡੇ ਨੇ।
ਕੀ ਚੱਲਦੀ ਆ ਮਾਡਰਨ ਜ਼ਮਾਨਾ।
ਬਾਕੀ ਡੱਬੀਆਂ ਵਾਲਾ ਪਰਨਾ ਹੈਗਾ। ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਈ ਚੱਲਾਂਗੇ ਨਾਲ ਨਾਲ।
ਰਵਾਨਾ ਹੁੰਦੇ ਆ, ਰਾਏਕੋਟ ਖੜਾਂਗੇ ਹੁਣ ਜਾ ਕੇ, ਟਾਹਲੀ ਵਾਲਾ ਸਾਹਿਬ ਗੁਰਦੁਆਰੇ।
ਬਾਕੀ ਰਾਏਕੋਟ ਰੁਕਾਂਗੇ ਹੁਣ, ਟੈਂਕਾਂ ਟੂੰਕਾਂ ਫੁੱਲ ਆ। ਬਾਕੀ ਬੂਟਾ ਕਮੈਂਟਰੀ ਵਾਲਾ ਨਾਲ ਆ ਤੇ ਇੰਟਰਨੈਸ਼ਨਲ ਕਮੈਂਟਰ।
ਨਾਲ ਕਮੈਂਟਰੀ ਕਰਨ ਨੂੰ ਬੰਦਾ।
ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਅੱਜ ਚੱਲੇ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਿਲਦੇ ਆ ਥੋੜੀ ਜਿਹੀ ਬ੍ਰੇਕ ਤੋਂ ਬਾਅਦ।
ਲਓ ਜੀ, ਢਾਈ ਦਾ ਟਾਈਮ ਹੋ ਗਿਆ ਲਗਭਗ ਤੇ ਪਹਿਲਾ ਲੰਗਰ ਆ ਗਿਆ। ਇਹ ਆ ਮੰਨ ਲਓ ਵੀ ਰਾਏਕੋਟ ਤੋਂ ਪਹਿਲਾਂ ਹੀ ਹੈਗਾ, ਰਾਏਕੋਟ ਤੋਂ। ਉਹ ਸਾਡਾ ਇਧਰ ਖੋ ਟੇਢਾ ਜਿਹਾ ਹੋ ਗਿਆ ਤੇ ਰਾਏਕੋਟ ਤੋਂ ਪਹਿਲਾਂ ਹੀ ਆ ਗਿਆ ਲੰਗਰ। ਸੰਗਤ ਕਹਿੰਦੀ ਭੁੱਖ ਲੱਗੀ ਬਈ, ਤਾਂ ਕਰਕੇ ਪ੍ਰਸ਼ਾਦਾ ਹੁਣ ਛਕਾਂਗੇ।
ਆ ਯਾਰ ਨੁਕਸਾਨ ਹੋ ਗਿਆ, ਲੈ ਫੋਨ ਟੁੱਟ ਗਿਆ ਸਾਡੇ ਬੰਦੇ ਦਾ, ਲੈ ਬੱਟਾ ਟਰੈਕਟਰ ਲੰਘ ਗਿਆ ਉੱਤੋਂ ਦੀ, ਟਰਾਲਾ ਲੰਘ ਗਿਆ ਯੋਤੇ ਦਾ।
ਕੀ ਕਿਵੇਂ ਹੋਏ? ਕਿਹੜੇ ਦਾ ਸੀਗਾ? ਚੱਲਦਾ ਤੂੰ
ਵੀ ਵੇ ਉਹ ਬੋਲਦਾ ਡਿਸਪਲੇ ਪਾਉਣੇ ਹੁਣ ਰਾਹ 'ਚ ਜਾ ਕੇ।
ਊਂ ਆਉਣਾ ਸਕਰੀਨ ਗਈ, ਬੱਟਾ ਸੀਗਾ ਯਾਰ, ਬੱਟਾ
ਰਾਹ ਟਾਈਮ ਲੱਗ ਗਿਆ ਡਿਸਪਲੇ ਤੇ ਫੋਨ ਹੀ ਨਵਾਂ ਲੈ ਲਓ।
ਫੋਨ ਲੈ ਲਓ ਨਾ।
ਹੋਰ ਲਓ ਜੀ, ਇੱਧਰ ਬੈਠੇ ਸੰਗਤ ਨੂੰ ਦਰਸ਼ਨ ਕਰਾਉਣਾਗਾ। ਪ੍ਰਸ਼ਾਦਾ ਛਕਣ ਲੱਗ ਗਿਆ। ਫਿਰ ਚਲੋ ਗਾਂਹ ਰਾਏਕੋਟ ਤੋਂ ਮਗਰ ਹੀ ਆ, ਬੱਸਾਂ ਟੱਪ ਕੇ ਫਿਰ ਗਾਂਹ ਹੀ ਕਰਾਂਗੇ ਵੀ ਰਾਏਕੋਟ ਰਹਿਣ ਦਾ, ਮੱਥਾ ਟੇਕ ਲਾਂਗੇ ਕਹਿੰਦਾ ਪ੍ਰਸ਼ਾਦਾ ਛਕਣ ਰਹਿਣ ਦਾਂਗੇ।
ਇਹਦਾ ਪੱਲੀ ਡਾਊਨ ਹੱਡੀ ਦਾ ਦੁਬਾਰਾ ਮਾਰਿਆ
ਆ ਕਹਾਂ ਕਿਵੇਂ ਤੂੰ ਵੇਖੇ ਹੀ ਉਹ ਠੀਕ ਆ।
ਉਹ ਕਿੱਥੇ ਗਏ?
ਠੀਕ ਆ ਜੀ, ਤਾਂ ਇੱਥੇ ਅੜ ਗਏ ਹੁਣ ਰਾਏਕੋਟ।
ਲਿਆਓ ਜੀ ਥਾਲ।
ਲਓ ਜੀ, ਰਾਏਕੋਟ ਗੁਰਦੁਆਰਾ ਟਾਹਲੀਵਾਲਾ ਸਾਹਿਬ ਪਹੁੰਚ ਚੁੱਕੇ ਹਾਂ। ਤਿੰਨ ਕੁ ਵਜੇ ਦੇ ਕਰੀਬ ਸਮਾਂ ਹੋ ਗਿਆ।
ਫਤਿਹ ਬੁਲਾਈ ਬਾਈ।
ਲਓ ਜੀ, ਹੁਣ ਆਪਾਂ ਰਾਏਕੋਟ ਸਾਹਿਬ ਮੱਥਾ ਟੇਕ ਲਿਆ ਸੀਗਾ, ਟਾਹਲੀ ਆਣਾ ਸਾਹਿਬ ਗੁਰਦੁਆਰਾ। ਤੇ ਬਾਕੀ ਆਪਾਂ ਨੂੰ ਕਾਲਾ ਜੀ ਦੇਣਗੇ ਜੇ ਮਾਰੇ ਇਤਿਹਾਸ ਬਾਰੇ ਜਾਣਕਾਰੀ। ਹਾਂਜੀ ਕਾਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਭਾਈ ਟਾਹਲੀ ਸਾਹਿਬ ਗੁਰਦੁਆਰੇ। ਇਹ ਰਾਏਕੋਟ ਜ਼ਿਲ੍ਹਾ ਲੁਧਿਆਣੇ ਵਿੱਚ ਪੈਂਦਾ ਵੀਰੇ। ਇੱਥੇ ਇੱਕ ਬੰਦਾ ਮਾਲ ਚਾਰਦਾ ਫਿਰਦਾ ਸੀਗਾ ਜੀ। ਆਹ ਗੁਰਦੁਆਰਾ ਜਿੱਥੇ ਗੁਰਦੁਆਰਾ ਬਣਿਆ ਜੀ, ਹਾਂ, ਗੁਰੂ ਗੋਬਿੰਦ ਸਿੰਘ ਦੇ ਟਾਈਮ ਓਕੇ।
ਗੁਰੂ ਗੋਬਿੰਦ ਸਿੰਘ ਜੀ ਟਾਈਮ ਓਕੇ।
ਗੁਰੂ ਗੋਬਿੰਦ ਸਿੰਘ ਇੱਧਰੋਂ ਹੁੰਦੇ ਹੋਏ ਇੱਥੇ ਆਏ ਆਨੰਦਪੁਰੋਂ, ਜਦੋਂ ਵਿਛੋੜਾ ਵਿਛੋੜਾ ਪਿਆ ਉਦੋਂ ਮਾਛੀਵਾੜੇ ਤੋਂ ਮਾਛੀਵਾੜੇ ਤੋਂ ਗਾਂਹ ਇੱਧਰ ਨੂੰ ਤੁਰੇ ਆਏ, ਰਾਏਕੋਟ ਆਏ ਤੇ ਉਹਨਾਂ ਨੇ ਇੱਥੇ ਆ ਕੇ ਉਹਨੂੰ ਕਿਹਾ, ਜਿਹੜਾ ਮੱਝਾਂ ਚਾਰਦਾ ਸੀ, ਉਹਨਾਂ ਨੂੰ ਕਿਹਾ ਵੀ ਭਾਈ ਦੁੱਧ ਪਿਆ।
ਇਹ ਆਨੰਦਪੁਰ ਸਾਹਿਬ ਤੋਂ ਆ ਰਹੇ ਸੀ, ਰਾਏਕੋਟ ਆਏ।
ਉਹ ਕਹਿੰਦਾ ਬਈ ਸਾਰੇ ਉਸਰ ਝੋਟੀਆਂ ਬਾਬਾ ਜੀ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਤੂੰ ਥਾਪੀ ਮਾਰ ਝੋਟੀ ਥੱਲੇ, ਦੁੱਧ ਦੇਊਗੀ। ਉਹੀ ਗੱਲ ਹੋਈ, ਉਹਨੇ ਥਾਪੀ ਮਾਰੀ ਝੋਟੀ ਨੂੰ ਤੇ ਚੋ ਲਿਆ, ਚੋ ਕੇ ਤੇ ਮੁੜ ਕੇ ਗੁਰੂ ਗੋਬਿੰਦ ਸਿੰਘ ਨੂੰ ਪਿਆਇਆ ਜੀ। ਇੰਨਾ ਇਤਿਹਾਸ ਹੈ ਜੀ ਇਹਦਾ, ਠੀਕ ਹੈ।
ਇਹ ਇਤਿਹਾਸ ਗੁਰਦੁਆਰੇ ਇੱਥੇ ਬਣਿਆ ਹੋਇਆ, ਗੁਰਦੁਆਰਾ ਟਾਹਲੀਵਾਲ ਸਾਹਿਬ,
ਗੁਰਦੁਆਰਾ ਟਾਹਲੀ ਸਾਹਿਬ ਬਣਿਆ ਹੋਇਆ, ਬਹੁਤ ਸ਼ਾਨਦਾਰ ਬਣਿਆ ਹੋਇਆ ਗੁਰਦੁਆਰਾ, ਲੰਗਰ ਬਹੁਤ ਸ਼ਾਨਦਾਰ ਆ, ਬਹੁਤ ਸਾਰਾ ਸਹੀ।
ਚੌਵੀ ਘੰਟੇ ਚੱਲਦਾ, ਚੌਵੀ ਘੰਟੇ ਲੰਗਰ ਚੱਲਦਾ।
ਹਾਂ, ਚੌਵੀ ਘੰਟੇ ਲੰਗਰ ਚੱਲਦਾ ਜੀ ਇੱਥੇ।
ਤੇ ਬਾਕੀ ਹੁਣ ਜਿਹੜਾ ਜਿਵੇਂ ਗਾਂ
ਇੱਥੇ ਗੁਰੂ ਗੋਬਿੰਦ ਸਿੰਘ ਨੇ ਮੁਸਲਮਾਨਾਂ ਦੀ ਨੀਂਹ ਵੀ ਪੱਟੀ ਸੀਗੀ
ਹੈਂ,
ਤੀਰ ਨਾਲ ਤੀਰ ਨਾਲ ਹੀ ਬੂਟੀ ਪੱਟੀ ਸੀ ਘਾਹ ਦੀ ਖਣੀ ਹਨਾ, ਜੜ ਪੱਟੀ ਗਈ।
ਤੀਰ ਨਾਲ। ਉਹ ਜਿਵੇਂ ਕਹਿੰਦੇ ਮੁਸਲਮਾਨਾਂ ਦੀ ਹੁਣ ਜੜ ਪੱਟੀ ਸੀ, ਜੜ ਪੱਟਤੀ।
ਇਹ ਉਹਦਾ ਉਧਰ ਲੈ ਜਾ ਹੁਣ ਮੈਂ ਕਿਹਾ।
ਤੇ ਬਾਕੀ ਹੁਣ ਆਪਾਂ ਗਾਂਹ ਜਾ ਕੇ ਤੁਹਾਨੂੰ ਹੋਰ ਗੁਰਦੁਆਰਾ ਇਤਿਹਾਸ ਬਾਰੇ ਦੱਸਾਂਗੇ।
ਇੱਥੇ ਹੀ ਉਹ ਬਣਿਆ ਹੋਇਆ ਇਤਿਹਾਸਕ ਜਗ੍ਹਾ ਇੱਥੇ ਹੀ ਆ।
ਬਾਕੀ ਇੱਥੇ
ਲੰਗਰ ਕੋਈ ਛੱਡਿਓ ਨਾ ਚੰਗਾ।
ਬਾਬਾ ਬਜ਼ੁਰਗ ਸੀ ਯਾਰ, ਉਹ ਹੱਥ ਜੋੜੇ, ਕਹਿੰਦਾ ਮੈਨੂੰ ਪਤਾ ਮਾਰ ਗੁਰਦੁਆਰਾ ਸਾਹਿਬ ਆ, ਪਰ ਕਹਿੰਦਾ ਰੱਖਣਾ ਪੈਂਦਾ ਮਾਂ ਦਾ।
ਹਾਂ,
ਕਹਿੰਦਾ ਪਰ ਸਾਡੇ ਭਾਂਡੇ ਜ਼ਰੂਰ ਜੂਠੇ ਕਰਕੇ ਜਾਓ। ਇੰਨੀ ਉਹਨੇ ਬੇਨਤੀ ਕਰੀ। ਮੈਂ ਯਾਰ ਜਦੋਂ ਇੰਨੇ ਲੰਗਰਾਂ ਵਾਸਤੇ ਕਹਿੰਦੇ ਆ ਤਾਂ ਆਪਾਂ ਨੂੰ ਤੇ ਖਾ ਕੇ ਪੁੰਨ ਲੈਣਾ ਚਾਹੀਦਾ।
ਬਾਕੀ ਛੱਡਣਾ ਆਪਾਂ ਵੀ ਹੈ ਨਹੀਂ, ਜੇ ਆਪਦੇ ਵੱਲੋਂ ਪੂਰਾ ਆਪਾਂ ਬਈ ਛਕਣਾ, ਠੀਕ ਆ, ਛੱਡਣਾ ਨਹੀਂ। ਠੀਕ ਆ, ਕੋਈ ਛੱਡਣਾ ਨਹੀਂ ਲੰਗਰ ਆਪਾਂ।
ਸਤਿ ਸ੍ਰੀ ਅਕਾਲ ਜੀ, ਆਪਾਂ ਕੋਈ ਲੰਗਰ ਨਹੀਂ ਛੱਡਣਾ ਜੀ।
ਬਸ ਠੀਕ ਆ। ਬਹੁਤ ਟਾਈਮ ਕਿੰਨਾ ਹੋ ਗਿਆ? ਲਓ ਜੀ, ਆਪਾਂ ਪਹੁੰਚ ਚੁੱਕੇ ਸੀ ਰਾੜਾ ਸਾਹਿਬ। ਪੰਜ ਬਾਈ ਪੰਜ ਬਾਈ ਹੋਇਆ ਕੱਲ੍ਹ, ਬਹੁਤ ਟਾਈਮ ਨਾਲ ਆ ਗਏ ਆ।
ਹੂੰ ਬਹੁਤ ਟਾਈਮ ਇੱਥੇ
ਪੰਜ ਬਾਈ ਤੇ ਆ ਗਏ ਆਪਾਂ ਰਾੜਾ ਸਾਹਿਬ। ਤੁਰੇ ਪਿੰਡੋਂ ਲੇਟ ਸੀ ਬਾਰਾਂ ਕੁ ਵਜੇ, ਸਾਨੂੰ ਤਾਂ ਐਂ ਲੱਗਦਾ ਵੀ ਸੱਤ ਸਾਢੇ ਸੱਤ ਪਹੁੰਚਾਂਗੇ, ਪਰ ਅਸੀਂ ਤਾਂ ਅੱਗੇ ਨੂੰ ਵੀ ਸਦਿਆਂ ਆ ਚੁੱਕੇ ਆਂਗੇ। ਅੱਗੇ ਸਾਡਾ ਛੇ ਕੁ ਦਾ ਟੀਚਾ ਹੁੰਦਾ ਕਾਲਿਆ ਹਨਾ, ਛੇ ਕੁ ਵਜੇ ਆਉਣੇ ਹੁੰਦੇ ਅੱਗੇ ਆਪਾਂ।
ਹੈ। ਹਾਂ ਹਾਂ ਹਾਂ, ਇਹ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਬਹੁਤ ਪੂਜੇ ਹੋਏ ਸੀਗੇ, ਬਹੁਤ ਜ਼ਿਆਦੇ ਪੂਜੇ ਹੋਏ ਸੰਤ ਸੀਗੇ।
ਤੇ ਆਏ ਤਾਂ ਭਗਤੀ ਕਰੀ
ਭਗਤੀ ਬਹੁਤ ਜ਼ਿਆਦੇ ਭਗਤੀ ਸੀਗੀ, ਜੋ ਕੁਝ ਵੀ ਬੋਲ ਦਿੰਦੇ ਸੀ ਉਹ ਪਾਰ ਸੀਗਾ।
ਕੀਤੀ ਉਹਨਾਂ। ਹੂੰ ਹੂੰ
ਬਹੁਤ ਮਿਹਨਤ ਕੀਤੀ, ਬਹੁਤ। ਗੁਰਦੁਆਰਾ ਦੇਖੋ ਕਿੱਡਾ ਵੱਡਾ ਬਣਾਇਆ, ਬਹੁਤ ਡੇਰਾ ਬਹੁਤ ਤਗੜਾ, ਬਹੁਤ
ਹੂੰ ਠਾਠ। ਹੂੰ
ਲੰਗਰ ਹਾਲ ਬਹੁਤ ਤਗੜਾ, ਪੈਣ ਵਾਸਤੇ ਦੂਜਾ ਹਾਲ ਉਹ ਵੱਡਾ, ਬਹੁਤ ਪ੍ਰਬੰਧ, ਪਾਰਕ ਪੂਰਕ ਬਹੁਤ ਵਧੀਆ ਦੇਖੋ, ਪਾਰਕ ਪੂਰਕ ਬਹੁਤ ਵਧੀਆ।
ਬਹੁਤ ਤਗੜਾ। ਬਾਕੀ ਜੁੜੇ ਰਹੋ। ਇੱਧਰ ਹੀ ਆ ਜਾਓ, ਆਈ ਆ ਜਾਓ, ਆ ਜਾਓ। ਅਸੀਂ ਉੱਧਰ ਸਰੋਵਰ ਤੇ ਜਾਣਾ ਹੋਊਗਾ। ਬਾਕੀ ਮਿਲਦੇ ਹਾਂ ਅੱਗੇ।
ਬਾਕੀ ਸਰੋਵਰ ਬਣਾਇਆ ਹੋਇਆ ਬਹੁਤ ਵੱਡਾ।
ਹਾਂ,
ਮੋਬਾਈਲ ਕਹਿੰਦੇ ਬੰਦ ਹੋ ਗਿਆ।
ਲਓ ਜੀ, ਆਪਣੇ ਆ ਮੁੰਡੇ ਬੈਠੇ ਆ ਕੇ ਕਹਿੰਦੇ ਵੀ ਫੋਟੋਆਂ ਖਿੱਚੋ।
ਜ਼ਿਆਦਾ ਇਹ ਵੀਹਾਂ ਸਾ ਵੀਹਾਂ ਸਾਲਾਂ ਨੂੰ ਵੇਖਾਂਗੇ ਆਪਾਂ,
ਪੱਚੀ ਦਿਨ ਜ਼ਿਆਦਾ।
ਜਦੋਂ ਦੰਦ ਦੇ ਸੈੱਟ ਹੈਗੇ ਨਾ ਦੰਦ ਦੇ।
ਪੱਚੀ ਦਿਨ ਜ਼ਿਆਦਾ, ਪੱਚੀ ਦਿਨ ਜ਼ਿਆਦਾ।
ਲਓ ਜੀ, ਲੰਗਰ ਹਾਲ ਤੁਰ ਪਏ। ਸੰਗਤ ਕਹਿੰਦੇ ਚਾਹ ਪੀਣੀ ਆ। ਚਾਹ ਪੀ ਲਾਂਗੇ ਬਾਈ ਜੀ। ਪੱਖਾ ਵੇਖੋ ਡਾ ਹਵਾ ਬਹੁਤ ਆ ਬਾਈ, ਇਹਦੀ ਹਵਾ ਹੀ ਬਹੁਤ ਆ। ਪੱਖਾ ਹੀ ਵੱਡਾ, ਹਵਾ ਹੀ ਪੱਖੇ ਦੀ ਬਹੁਤ ਆ। ਫੇਰ ਵੀ ਗੌਰ ਤਾਂ ਚਾਹੀਦੀ ਆ, ਇੱਥੇ ਲਾ ਲਾਂਗੇ ਨਹੀਂ ਤਾਂ। ਅੱਠ ਕੁ ਵੱਜ ਗਏ ਬਾਈ ਜੀ, ਪਹੁੰਚ ਗਏ ਸਰਹੰਦ। ਹੁਣ ਲੰਗਰ ਪ੍ਰਸ਼ਾਦਾ ਛਕਾਂਗੇ ਤੇ ਪੈ ਜਾਂਗੇ ਫਿਰ, ਤੇ ਸੁਬਾਹ ਉੱਠਾਂਗੇ ਫਿਰ ਚਾਰ ਸਾਢੇ ਚਾਰ ਵਜੇ। ਤੇ ਅੱਜ ਦਾ ਆਪਣਾ ਜਿਹੜਾ ਪਹਿਲਾ ਪਾਰਟ ਸੀਗਾ ਉਹ ਇੱਥੋਂ ਤੱਕ ਹੀ ਹੈਗਾ। ਤੇ ਬਾਕੀ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।